ਹੁਣ ਸਿਰਫ ਇੱਕ ਦਿਨ ਰਹਿ ਗਿਆ ਪ੍ਰਚਾਰ ਨੂੰ, ਕੀ ਕਹਿਣਾ ਚਾਹੋਗੇ?
ਸਾਡੇ ਜੀ ਚੋਣ ਕੰਪੇਨ ਬਹੁਤ ਵਧੀਆ ਚੱਲ ਰਹੀ ਹੈ ਤੇ ਸਾਨੂੰ ਬਹੁਤ ਵਧੀਆ ਰਿਸਪੌਂਸ ਹੈ ਪਿੰਡਾਂ ਦਾ। ਤੇ ਸਾਰੇ ਹੁਣ ਇਹ ਮੌਜੂਦਾ ਜਿਹੜੀ ਸਰਕਾਰ ਹੈ, ਆਮ ਆਦਮੀ ਦੀ ਸਰਕਾਰ, ਇਸ ਤੋਂ ਬਹੁਤ ਤੰਗ ਆਏ ਹੋਏ ਆ ਲੋਕ। ਉਹ ਸਾਨੂੰ ਇੰਨੇ ਪਿਆਰ ਨਾਲ ਆਪਣਾ ਸਮਰਥਨ ਦੇ ਰਹੇ ਆ ਤੇ ਹੱਲਾਸ਼ੇਰੀ ਦੇ ਰਹੇ ਆ ਵੀ ਤੁਸੀਂ ਅੱਗੇ ਵਧੋ, ਅਸੀਂ ਤੁਹਾਡੇ ਨਾਲ ਹੈ। ਤੇ ਇਸ ਸਰਕਾਰ ਨੇ ਕੋਈ ਵੀ ਕੰਮ ਨਹੀਂ ਕੀਤਾ। ਅਸੀਂ ਪਿੰਡਾਂ ਪਿੰਡਾਂ ਜਾ ਕੇ ਦੇਖਦੇ ਆ, ਗਲੀਆਂ ਨਾਲੀਆਂ ਦਾ ਇੰਨਾ ਬੁਰਾ ਹਾਲ ਹੈ, ਕੋਈ ਲਾਈਟਾਂ ਦਾ ਪ੍ਰਬੰਧ ਨਹੀਂ ਹੈਗਾ ਤੇ ਲੋਕ ਬਹੁਤ ਦੁਖੀ ਹੋਏ ਹੋਏ ਆ। ਉਹ ਕਹਿੰਦੇ ਜੋ ਪਹਿਲਾਂ ਸਕੀਮਾਂ ਚੱਲ ਰਹੀਆਂ ਸੀ ਸਾਡੀਆਂ ਸਾਰੀਆਂ, ਉਹ ਵੀ ਬੰਦ ਕਰ ਦਿੱਤੀਆਂ ਇਸ ਸਰਕਾਰ ਨੇ, ਵੀ ਤੁਸੀਂ ਦੁਬਾਰਾ ਅਕਾਲੀ ਦਲ ਦੀ ਸਰਕਾਰ ਲਿਆਓ ਤਾਂ ਕਿ ਸਾਨੂੰ ਉਹ ਸਾਰੀਆਂ ਸਹੂਲਤਾਂ ਦੁਬਾਰਾ ਮਿਲਣ ਤੇ ਸਾਡੇ ਪਿੰਡਾਂ ਦਾ ਵਿਕਾਸ ਹੋ ਸਕੇ।
ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਚੋਣ ਲੜ ਰਹੇ ਹੋ ਤੁਸੀਂ?
ਅਸੀਂ ਜੀ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਅੱਜ ਇੰਨੀ ਖਰਾਬ ਹੋਈ ਪਈ ਹੈ, ਘਰ ਤੋਂ ਨਿਕਲ ਕੇ ਬੰਦਾ ਸੇਫ ਨਹੀਂ ਹੈਗਾ, ਤੇ ਉਸ ਤੋਂ ਬਾਅਦ ਬੇਰੁਜ਼ਗਾਰੀ। ਅਸੀਂ ਪਿੰਡਾਂ 'ਚ ਜਾ ਕੇ ਦੇਖਦੇ ਕਿ ਘਰਾਂ ਦੇ ਘਰ ਖਾਲੀ ਪਏ ਆ, ਬੱਚੇ ਬੇਰੁਜ਼ਗਾਰੀ ਦੀ ਮਾਰ ਝੱਲਦੇ ਹੋਏ ਵਿਦੇਸ਼ਾਂ ਵੱਲ ਚਲੇ ਗਏ। ਪੇਰੈਂਟਸ ਬਹੁਤ ਦੁਖੀ ਹੈ, ਉਹ ਇਕੱਲੇ ਰਹਿ ਗਏ ਵਿਚਾਰੇ, ਤੇ ਉਹ ਕਹਿੰਦੇ ਆ ਵੀ ਸਾਡੇ ਇੱਥੇ ਰੁਜ਼ਗਾਰ ਹੋਣਾ ਚਾਹੀਦਾ ਤਾਂ ਕਿ ਸਾਡੇ ਬੱਚੇ ਇੱਥੇ ਕੰਮਕਾਰ ਕਰਨ ਤੇ ਸਾਡੇ ਕੋਲ ਰਹਿਣ। ਤੇ ਉਸ ਤੋਂ ਬਾਅਦ ਆਪ ਦੇਖ ਲਓ ਜੀ, ਸੜਕਾਂ ਦਾ ਇੰਨਾ ਬੁਰਾ ਹਾਲ ਹੈ, ਕੋਈ ਡਿਵੈਲਪਮੈਂਟ ਦਾ ਕੰਮ ਨਹੀਂ ਹੋਇਆ। ਅਸੀਂ ਆ ਹੁਣ ਜਾ ਕੇ ਆਏ ਆ ਅਹਿਮਦਪੁਰ ਤੇ ਉੱਥੇ ਨਵਾਂ ਮਲਕਪੁਰ, ਉੱਥੇ ਸਰਕਾਰੀ ਸਕੂਲ ਬੰਦ ਹੋ ਚੁੱਕਿਆ ਹੈ, ਪਿਛਲੇ 4 ਮਹੀਨੇ ਤੋਂ ਬੰਦ ਹੋ ਚੁੱਕਿਆ ਹੈ। ਤੇ ਸਕੂਲ ਨਵੇਂ ਖੋਲ੍ਹਣੇ ਤਾਂ ਕੀ ਸੀ, ਤੇ ਆਲਰੇਡੀ ਜਿਹੜੇ ਖੁੱਲ੍ਹੇ ਹੋਏ ਆ ਉਹ ਵੀ ਬੰਦ ਕਰਤੇ ਇਹਨਾਂ ਨੇ।
ਅੱਛਾ, ਇੱਕ ਬਲਾਕਾਂ ਦੀ ਗੱਲ ਡਾਕਟਰ ਚੀਮਾ ਨੇ ਵੀ ਕੀਤੀ ਹੈ ਕਿ ਜਿਹੜੇ ਬਲਾਕ ਨੇ ਬਹੁਤ ਵੱਡੇ ਕਰਤੇ, ਕੈਂਡੀਡੇਟ ਤੋਂ ਵੀ ਨਹੀਂ ਜਾ ਹੁੰਦਾ ਤੇ ਲੋਕਾਂ ਨੂੰ ਵੀ ਨਹੀਂ ਸਮਝ ਆ ਰਹੀ ਹੈ ਕਿ ਇਸ ਨੂੰ ਕਿੱਦਾਂ ਦੇਖਦੇ?
ਹਾਂਜੀ। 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 ਦੇਖੋ ਜੀ, ਜਿਹੜੇ ਇਹ ਬਲਾਕ ਸੰਮਤੀ ਦੇ ਹੁਣ ਇਹਨਾਂ ਨੇ ਪਿੰਡਾਂ ਦੀ ਗਿਣਤੀ 6 ਕਰਤੀ, ਪਰ ਜ਼ਿਲਾ ਪਰਿਸ਼ਦ ਦੇ ਜਿਹੜੇ ਜ਼ੋਨ ਹੈ ਨਾ, ਉਹ ਇੰਨੇ ਵੱਡੇ ਕਰਤੇ ਜਿਹਦੇ ਵਿੱਚ 60-70 ਪਿੰਡ ਆ ਰਹੇ ਆ। ਸਿਰਫ ਸਾਨੂੰ 4-5 ਦਿਨ ਦਾ ਟਾਈਮ ਮਿਲਿਆ, ਅਸੀਂ ਕਿੱਦਾਂ ਇੰਨੇ ਪਿੰਡਾਂ ਵਿੱਚ ਜਾ ਸਕਦੇ ਹਾਂ? ਤੇ ਇਸ ਕਰਕੇ ਲੋਕਾਂ ਨੂੰ ਨਾ ਤਾਂ ਕੈਂਡੀਡੇਟ ਦਾ ਪਤਾ ਚੱਲ ਰਿਹਾ ਤੇ ਨਾ ਉਹਨਾਂ ਨੂੰ ਵੋਟਾਂ ਬਾਰੇ ਕੋਈ ਇੰਨੀ ਨੌਲੇਜ ਹੈ, ਕਿਉਂਕਿ ਟਾਈਮ ਹੀ ਨਹੀਂ ਸੀ। ਇਹਨਾਂ ਨੇ ਬਹੁਤ ਆਪਣੀ ਤਾਂ ਇਹਨਾਂ ਦੀ ਤਿਆਰੀ ਪੂਰੀ ਸੀਗੀ, ਪਰ ਇਹਨਾਂ ਨੇ ਦੂਜੀਆਂ ਪਾਰਟੀਆਂ ਨੂੰ ਕੋਈ ਟਾਈਮ ਨਹੀਂ ਦਿੱਤਾ ਤਿਆਰੀ ਦਾ। ਤੇ ਇਸ ਕਰਕੇ ਸਾਨੂੰ ਲੋਕ ਕਹਿੰਦੇ ਸਾਨੂੰ ਪਤਾ ਹੀ ਨਹੀਂ ਹੈਗਾ ਵੀ ਵੋਟਾਂ ਦਾ ਕੀ ਹੈਗਾ, ਕਿੰਨੇ ਕੈਂਡੀਡੇਟ ਹੈ। ਤੇ ਲੋਕਾਂ ਨੂੰ ਇਹ ਵੀ ਨਹੀਂ ਪਤਾ ਕਿ ਦੋ ਵੋਟਾਂ ਪੈਣੀਆਂ ਜ਼ਿਲਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ। ਇਹ ਸਾਨੂੰ ਇਕੱਲੇ ਇਕੱਲੇ ਨੂੰ ਨਾ ਬਹੁਤ ਡਿਟੇਲ 'ਚ ਕਲੀਅਰ ਕਰਨਾ ਪੈ ਰਿਹਾ, ਜਿਹਦੇ ਕਰਕੇ ਸਾਡਾ ਟਾਈਮ ਬਹੁਤ ਜ਼ਿਆਦਾ ਵੇਸਟ ਹੋ ਰਿਹਾ।
ਅੱਛਾ, ਤੇ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿਉਂਕਿ ਕੱਲ੍ਹ ਆਖਰੀ ਦਿਨ ਹੈਗਾ, 5 ਵਜੇ ਤੱਕ ਪ੍ਰਚਾਰ ਹੋਊਗਾ।
ਹਾਂਜੀ, ਬਿਲਕੁਲ। ਜੀ।
ਦੂਜੇ ਪਾਸੇ ਧੱਕਾ ਵੀ ਕੀਤਾ ਜਾਵੇ, ਕਿਉਂਕਿ ਅਮੂਮਨ ਗੱਲ ਹੈ ਕਿ ਜਦੋਂ ਸਰਕਾਰ ਹੁੰਦੀ ਧੱਕਾ ਵੀ ਕੀਤਾ ਜਾਵੇ ਨਾ, ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਜੀ, ਜੀ। ਬਿਲਕੁਲ ਜੀ, ਬਿਲਕੁਲ। ਮੈਂ ਵੋਟਰਾਂ ਨੂੰ ਅਪੀਲ ਕਰਨਾ ਚਾਹੁੰਦੀ ਹਾਂ ਜੀ ਵੀ ਆਪਾਂ ਇਹਨਾਂ ਦੀਆਂ ਕਾਰਗੁਜ਼ਾਰੀਆਂ ਦਾ, ਇਹ ਚੋਣਾਂ ਬਹੁਤ ਜ਼ਿਆਦਾ ਵਧੀਆ ਟਾਈਮ ਆ ਜੋ ਆਪਾਂ ਇਹਨਾਂ ਦੀਆਂ ਜਿਹੜੀਆਂ ਕਾਰਗੁਜ਼ਾਰੀਆਂ ਉਹਨਾਂ ਦਾ ਆਪਾਂ ਲੇਖਾ ਜੋਖਾ ਕਰ ਸਕਦੇ ਹਾਂ। ਤੇ ਆਪਾਂ ਨੂੰ ਹੁਣ ਇਹ ਇਹਨਾਂ ਨੂੰ ਵੋਟਾਂ ਰਾਹੀਂ ਜਵਾਬ ਦੇਣਾ ਚਾਹੀਦਾ ਕਿ ਅਸੀਂ ਇਹਨਾਂ ਦੀ ਸਰਕਾਰ ਤੋਂ ਬਿਲਕੁਲ ਖੁਸ਼ ਨਹੀਂ ਹੈਗੇ ਤੇ ਇਹਨਾਂ ਦੀ ਸਰਕਾਰ।